ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਤੁਹਾਨੂੰ ਪਤਾ ਕਈ ਦਿਨ ਹੋ ਗਏ ਟਰੈਕਟਰ ਦੀ ਵੀਡੀਓ ਨਹੀਂ ਪਾਈ, ਮੇਰੇ ਹਿਸਾਬ ਨਾਲ ਹਫਤਾ ਹੀ ਹੋ ਗਿਆ ਜੀ। ਤੇ ਅੱਜ ਹਫਤੇ ਬਾਅਦ ਰੋਪੜ ਪਹੁੰਚੇ ਆ ਤੇ ਗੰਨਾ ਗੁੰਨਾ ਲਾ ਰਹੇ ਤਾਂ ਬਾਈ ਕੰਮ ਨਿਬੜ ਗਿਆ ਆਪਣਾ ਸਾਰਾ ਹੀ। ਤੇ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਬਾਈ Swaraj 855, ਜਿਹੜਾ ਇੱਕ ਆਪਣੇ ਕੋਲ ਪਹਿਲਾਂ ਸੀਗਾ 20 ਮਾਡਲ, ਉਹ ਆਪਾਂ ਨੇ ਦੇਤਾ ਸੀ ਬਾਈ। ਆਹ ਟਰੈਕਟਰ ਆਪਣੇ ਕੋਲ ਹੋਰ ਆਇਆ 20 ਮਾਡਲ, ਇਹ ਹੈਗਾ 16 ਦੇ ਟਾਇਰਾਂ ਵਿੱਚ, ਉਹ ਆਪਣਾ 14 ਟਾਇਰਾਂ ਦਾ, ਇਹ ਹੈਗਾ 16 ਦੇ ਟਾਇਰਾਂ ਦੇ ਵਿੱਚ। ਟਰੈਕਟਰ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ, ਬਲੌਗ 'ਚ ਬਣੇ ਰਹੋ, ਆਜੋ ਜੀ।
59 ਘੰਟੇ ਚੱਲਿਆ ਵਾ।
ਲੋ ਵੀ ਮਿੱਤਰੋ, ਟਰੈਕਟਰ ਕਰੋ ਚੈੱਕ। ਪਹਿਲਾਂ ਮਿਲੋ ਬਾਈ ਨੂੰ, ਮਿਸਤਰੀ ਬਾਈ ਸਾਡਾ ਹਰਪ੍ਰੀਤ ਬਾਈ। ਕੀ ਹਾਲ ਆ ਵੀਰੇ? ਠੀਕ ਠਾਕ?
ਵਧੀਆ ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਇੱਧਰ ਸਾਡਾ ਬਾਈ ਪਾਵਲਾ।
ਹੋਰ ਬਾਈ?
ਵਧੀਆ ਵਧੀਆ ਵੀਰੇ, ਅੱਜ ਬਹੁਤ ਦਿਨਾਂ ਬਾਅਦ ਮਿਲਿਆ ਬਾਈ ਵੀਰਾਂ ਨੂੰ, ਕਈ ਦਿਨ ਆਏ ਨਹੀਂ, ਹਫਤਾ ਹੀ।
ਬਾਈ ਖੇਤਾਂ 'ਚ ਬਿਜੀ ਤਾ ਤੂੰ, ਗੰਨਾ ਲਾਉਂਦਾ ਤਾ।
ਹਾਂ ਬਾਈ ਹਾਂ ਬਾਈ, ਹੁਣ ਕਹਿ ਕਰੀ ਘਰ ਦੇ ਕੰਮ ਵੀ ਜ਼ਰੂਰੀ ਆ, ਠੀਕ ਨੀ?
ਜ਼ਰੂਰੀ ਆ ਬਾਈ ਉਹ ਵੀ।
ਹਾਂ, ਤੇ ਬਾਕੀ ਬਾਈ ਟਰੈਕਟਰ ਕਿਵੇਂ, ਠੀਕ ਆ ਬਾਈ ਮਿਸਤਰੀ? ਤੈਨੂੰ ਤਾਂ ਵੱਧ ਪਤਾ ਯਾਰ।
ਨਾ ਟਰੈਕਟਰ ਭਾਜੀ ਵਧੀਆ ਵਧੀਆ ਸਾਫ ਟਰੈਕਟਰ ਹੈ ਜੀ, ਨਵਾਂ ਹੀ ਟਰੈਕਟਰ ਹੈ ਜੀ।
ਟਰੈਕਟਰ ਨਵਾਂ ਹੀ ਆ ਜਮਾਂ ਹੀ, ਸ਼ੋਰੂਮ ਕੰਡੀਸ਼ਨ ਹੈ ਜਮਾਂ ਹੀ।
ਹਾਂਜੀ ਹਾਂਜੀ,
ਜਿਹੜਾ ਆਪਣੇ ਕੋਲ ਦੂਆ ਦਾ 20 ਮਾਡਲ ਆ, ਉਹਦੇ ਨਾਲ ਦੀ ਟਰੈਕਟਰ ਹੈ।
ਹਾਂ ਉਹਦੇ ਨਾਲ ਦਾ ਹੀ ਆ।
ਉਹ ਵੀ ਟਰੈਕਟਰ 1100 ਘੰਟੇ ਚੱਲਿਆ, ਇਹ ਵੀ 1100 ਚੱਲਿਆ ਵਾ, ਹਨਾ?
ਹਾਂ
ਲੋ ਬਾਈ, ਟਰੈਕਟਰ ਮੰਨ ਕੇ ਚਲੋ ਬਾਈ ਟਾਇਰ ਟੱਪਾ ਸਭ ਕੁਝ ਨਾਲ ਦਾ ਹੀ ਆ, ਠੀਕ ਆ ਜੀ। ਮਾਰ ਕੇ ਚਾਰੇ ਟਾਇਰ ਨਾਲ ਦੇ ਆ ਬਾਈ ਟਰੈਕਟਰ ਦੇ। ਪਿਛਲੇ ਟਾਇਰਾਂ ਦੀ ਕੰਡੀਸ਼ਨ ਬਾਈ 75 80 ਪੈਸੇ ਹੋਊਗੀ, ਮੁਰਲਿਆਂ ਦੀ ਵੀ ਇੰਨੀ ਹੈਗੀ ਆ, ਠੀਕ ਹੈ ਜੀ।
ਹਾਂ, ਹਾਂ ਹਾਂ, ਮੁਰਲਿਆਂ ਦੇ ਵੀ।
16 ਦੇ ਟਾਇਰ ਨੇ। ਬਾਕੀ ਉਹਤੋਂ ਇਲਾਵਾ ਬੰਪਰ ਲੱਗਿਆ ਹੋਇਆ ਦੇਖੋ ਜੀ। ਲੋਕਲੇ ਨੰਬਰ ਆ ਬਾਈ ਆਪਣਾ, ਠੀਕ ਹੈ ਜੀ, ਲੋਕਲ ਨੰਬਰ ਹੈ ਜੀ। ਬਾਕੀ ਆਹ ਐਂਗਲ ਤੋਂ ਵੀ ਚੈੱਕ ਕਰੋ ਟਰੈਕਟਰ। ਲਓ ਜੀ, 855 ਟਰੈਕਟਰ ਦੀ ਬਾਈ ਕਾਫੀ ਡਿਮਾਂਡ ਤੀ। ਜਿੱਦਣ ਆਪਣਾ ਉਹ ਟਰੈਕਟਰ ਵਿਕਿਆ, ਬਹੁਤ ਵੀਰਾਂ ਦੇ ਫੋਨ ਆਉਂਦੇ ਰਹੇ ਵੀ ਬਾਈ 855 ਹੀ ਲੈਣਾ ਕੁਛ। ਬਾਈ ਜਿਹੜੀ ਆਹ ਸ਼ੋਅ ਹੈ ਨਾ ਪਵਨ ਵੀਰੇ, ਇਹ ਸ਼ੋਅ ਕਰਕੇ ਨਾ ਇਹਨੂੰ ਮਤਲਬ ਕਿ ਜਿਨ੍ਹਾਂ ਨੂੰ ਉਹ ਸ਼ੋਅ ਚੰਗੀ ਲੱਗਦੀ, ਲੋਕ ਫਿਰ ਇਹੀ ਸ਼ੋਅ ਲੈਂਦੇ ਨੇ ਵੱਧ।
ਦੂਸਰੀ ਸ਼ੋਅ ਨਾਲੋਂ ਇਹ ਜ਼ਿਆਦਾ ਵਧੀਆ। ਇਹ ਜ਼ਿਆਦਾ ਪਸੰਦ ਕਰਦੇ ਆ।
ਹਾਂ ਬਿਲਕੁਲ। ਤੇ ਬਾਕੀ ਬਾਈ ਰਿੰਮਾ ਰੂਮਾ ਦਾ ਰੰਗ ਦੇਖ ਲਓ, ਤੇ ਆਹ ਇੱਥੇ ਟੇਪ ਜ਼ਰੂਰ ਹੋਈ ਵੀ ਆ ਬੈਟਰੀ ਬਕਸੇ ਤੇ, ਇਹ ਵੀ ਲੋਕ ਤਾਂ ਕਰਾਉਣੇ ਵੀ ਇੱਥੇ ਦਾ ਰੰਗ ਨਾ ਉਤਰੇ, ਠੀਕ ਹੈ ਜੀ। ਬਾਕੀ ਸਭ ਤੋਂ ਬੜੀ ਗੱਲ ਬਾਈ ਆਹ ਰੰਗ ਦੇਖੋ ਪਾਏਦਾਨਾਂ ਦਾ, ਆਹ ਮਿੱਟੀ ਮੁੱਟੀ ਪਈ ਵੀ ਅੱਜ ਹਵਾ ਚੱਲ ਰਹੀ ਸਵੇਰ ਦੀ, ਪਾਇਦਾਨਾਂ ਦਾ ਰੰਗ ਮਾੜਾ ਜਿਹਾ ਨਹੀਂ ਉਤਰਿਆ, ਸਾਰਾ ਰੰਗ ਪੂਰਾ ਖੜਾ ਹੈ, ਠੀਕ ਹੈ ਜੀ। ਬਾਕੀ ਆ ਦੇਖੋ ਇਹਦੇ ਤੇ ਵੀ ਸੇਫਟੀ ਕਵਰ ਲੱਗੇ ਹੋਏ ਆ, ਤੇ ਪਿੱਛੋਂ ਵੀ ਤੁਹਾਨੂੰ ਦਿਖਾਉਂਦੇ ਆਪਾਂ। ਲਓ ਜੀ, ਪਿੱਛੇ ਤੋਂ ਕੰਡੀਸ਼ਨ ਚੈੱਕ ਕਰੋ ਬਾਈ ਟਰੈਕਟਰ ਦੀ, ਮਗਰਾੜ ਪੂਰੇ ਓਕੇ ਪਏ ਆ, ਦੇਖੋ ਕੋਈ ਝਰੀਟ ਨਹੀਂ, ਐਨ ਵਧੀਆ ਮਗਰਾੜ ਪਏ ਆ।
ਪੰਜਾਬ ਦਾ ਹੀ ਨੰਬਰ ਆ।
ਇੱਕ ਥੋੜ੍ਹਾ ਜਿਹਾ ਮਗਰਾੜ ਆਹ ਸਾਈਡ ਦਾ ਹਲਕਾ ਜਿਹਾ ਜ਼ਰੂਰ ਬੈਂਡ ਹੋਇਆ ਬਾਈ ਕਿਸੇ ਚੀਜ਼ ਨਾਲ, ਇਹ ਆਪਾਂ ਸਿੱਧਾ ਕਰ ਦਾਂਗੇ, ਕੋਈ ਚੱਕਰ ਨਹੀਂ, ਠੀਕ ਹੈ ਜੀ। ਬਾਕੀ ਬਾਈ ਆਪਣਾ ਮਕਸਦ ਹੁੰਦਾ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣਾ, ਬਾਕੀ ਤੁਸੀਂ ਆ ਕੇ ਆਪਣੀ ਚੀਜ਼ ਆਪ ਚੈੱਕ ਕਰਨੀ ਹੈ ਜਿਹਨੇ ਵੀ ਲੈਣਾ ਬਾਈ, ਠੀਕ ਨਹੀਂ? ਤੇ ਆਪਾਂ ਸਿਰਫ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਸਕਦੇ ਹਾਂ ਬਾਈ ਟਰੈਕਟਰ। ਤੇ ਪਾਵਲੇ ਵੀਰੇ ਮਾੜਾ ਦਿਖਾ ਦੇ ਟਰੈਕਟਰ ਸਟਾਰਟ ਕਰਕੇ, ਆਵਾਜ਼ ਬੂਜ ਚੈੱਕ ਕਰਾ ਦੇ। ਲੋ ਜੀ ਬਾਈ, ਬਾਈ ਤੁਹਾਨੂੰ ਸਟਾਰਟ ਕਰਕੇ ਦਿਖਾਊਗਾ, ਕਰ ਲਿਓ ਚੈੱਕ। ਤੇ ਲੋ ਜੀ, ਪੂਰਾ ਓਕੇ ਆ। ਲਿਆ ਬਾਈ ਮਾੜਾ ਤਾਸ ਲੈ ਇਹਨੂੰ।
ਲੋ ਜੀ, ਬਾਕੀ ਬਾਈ ਜਿਹੜਾ 5 ਸਟਾਰ ਇਹ IPTO ਦੇ ਵਿੱਚ ਆਉਂਦਾ, ਸਭ ਨੂੰ ਪਤਾ ਹੀ ਹੈ, ਇਹ ਚੀਜ਼ ਦੱਸਣ ਦੀ ਲੋੜ ਹੈ ਨਹੀਂ ਵੈਸੇ। ਤੇ ਇਹਨੂੰ ਸਾਈਡ ਤੇ ਦੇਖੋ, ਆਹ ਕਲੱਚ ਹੁੰਦਾ IPTO, ਇਹ ਮਤਲਬ ਕਿ 5 ਸਟਾਰ ਦੇ ਵਿੱਚ ਆਉਂਦਾ। ਇਹ ਟਰੈਕਟਰ 19 ਦੇ ਵਿੱਚ ਆ ਗਏ ਸੀਗੇ ਭਾਰੇ ਚੁੱਲ੍ਹੇ ਵਾਲੇ ਜਿਹੜੇ 5 ਸਟਾਰ ਮਾਡਲ ਨੇ ਜੀ। ਤੇ ਬਾਕੀ ਬਾਬਲੇ ਵੀਰੇ ਠੀਕ ਆ ਟਰੈਕਟਰ, ਓਕੇ ਆ ਨਾ?
ਟਰੈਕਟਰ ਵਧੀਆ ਬਾਈ, ਪੂਰਾ ਓਕੇ,
ਇੰਜਣ ਗੇਅਰ ਦਾ ਵਧੀਆ, ਠੀਕ ਆ। ਮਾੜੀ ਆਹ ਵੀਰ ਬਣ ਕੇ ਸ਼ੋਅ ਖੋਲ ਦੇ ਇੱਕ ਵਾਰ, ਸ਼ੋਅ ਚੈੱਕ ਕਰਾ ਦੀ ਅੰਦਰੋਂ। ਬਾਕੀ ਬਾਈ ਤੁਸੀਂ ਦੇਖ ਸਕਦੇ ਹੋ, ਆਹ ਦੇਖ ਲਓ ਕਲੱਚ ਪਲੇਟ ਦੇ ਨਟ ਸਾਰੇ ਨਾਲ ਦੇ ਨੇ, ਕਿਸੇ ਪਾਸੇ ਦੇ ਟਰੈਕਟਰ ਖੁੱਲਿਆ ਵਾ ਨਹੀਂ ਹੈਗਾ ਜੀ, ਠੀਕ ਆ, ਸਾਰਾ ਓਰੀਜਨਲ ਆ ਬਾਈ, ਫੁੱਲ ਗਾਰੰਟੀ ਆ ਓਰੀਜਨਲ ਦੀ।
ਓਰੀਜਨਲ ਆ ਪੂਰਾ।
ਬਾਕੀ ਇੰਜਣ ਚੈੱਕ ਕਰ ਲਓ ਜੀ, ਆਹ ਦੇਖ ਲਓ ਜੀ, ਉੱਪਰਲੇ ਨਟ ਸਾਰੇ ਨਾਲ ਦੇ ਨੇ ਜੀ, ਠੀਕ ਆ। ਹੈੱਡ ਦੇ ਨਟ ਚੈੱਕ ਕਰ ਲਓ, ਠੀਕ ਹੈ ਜੀ। ਆਹ ਉਰੇ ਮਾੜਾ ਮੋਟਾ ਕਈ ਵਾਰ ਪਾਣੀ ਪੂਣੀ ਖੜ ਜਾਂਦਾ, ਤਾਂ ਕਰਕੇ ਥੋੜ੍ਹਾ ਜਿਹਾ ਰੰਗ ਉਤਰਿਆ ਵਾ ਇਹ। ਬਾਕੀ ਮਤਲਬ ਕਿ ਕਿਸੇ ਨਟ ਨੂੰ ਚਾਬੀ ਨਹੀਂ ਲੱਗੀ ਹੋਈ ਬਾਈ, ਖੁੱਲਿਆ ਵਾ ਨਹੀਂ ਹੈਗਾ, ਹਾਂ ਠੀਕ ਹੈ ਜੀ।
ਖੁੱਲਿਆ ਵਾ ਨਹੀਂ ਮਤਲਬ ਇੱਕ ਵੀ ਵਾਰ।
ਬਾਕੀ ਅੱਗੇ ਤੋਂ ਪੂਰਾ ਓਕੇ ਆ। ਤੇ ਬਾਕੀ ਬਾਈ ਜਿਹੜੇ ਮਾਰਕੇ ਮੂਰਕੇ ਨੇ ਸਾਰਾ ਕੁਝ 20 ਦਾ ਹੀ ਆ ਟਰੈਕਟਰ ਦਾ। ਆ ਦੇਖ ਲਓ, ਪੰਪ ਦਾ ਵੀ ਮਾਰਕਾ 20 ਦਾ ਏ, ਟਾਇਰਾਂ ਦੇ ਵੀ ਬਾਈ ਮਾਰਕੇ 20 ਦੇ ਨੇ। ਤੇ ਬਾਕੀ ਬਾਈ ਇਹ ਤੋਂ ਬਾਅਦ ਗੱਲ ਆ ਜਾਂਦੀ ਹੈ ਰੇਟ ਦੀ। ਜੇ ਗੱਲ ਕਰੀਏ ਟਰੈਕਟਰ ਦੇ ਰੇਟ ਦੀ ਤਾਂ ਰੇਟ ਹੈਗਾ ਬਾਈ ਇਹਦਾ 6,65,000 ਰੁਪਈਆ ਜੀ, ਠੀਕ ਹੈ। ਰੇਟ ਕੋਈ ਫਿਕਸ ਨਹੀਂ ਹੈਗਾ ਬਾਈ, ਰੇਟ ਮੌਕੇ ਤੇ ਜਿਹਨਾਂ ਵੀ ਮੇਰਾ ਵੀਰ ਚਾਹਵਾਨ ਹੋਇਆ ਪੂਰਾ ਜਾਇਜ਼ ਕਰਕੇ ਟਰੈਕਟਰ ਦੇਵਾਂਗੇ ਆਪਾਂ। ਤੇ ਬਾਕੀ ਪਾਵਲੇ ਵੀਰੇ ਹੋਰ ਟਰੈਕਟਰ ਨਵਾਂ ਫਿਰ ਵਿਕੇ ਕੋਈ ਆ ਇਸ ਮਹੀਨੇ?
ਨਵੇਂ 4 ਹੋ ਗਏ ਆ ਮਹੀਨੇ 4।
ਇਹ ਮਹੀਨੇ 4 ਹੋ ਗਏ, ਠੀਕ ਆ। ਤੇ ਠੀਕ ਠੀਕ ਹੈ।
ਬਾਕੀ ਮਹਿੰਦਰ ਆਇਆ ਆਪਣੇ ਕੋਲ ਵੀ 575 2001।
ਇਹ ਕਿੰਨਾ ਮਾਡਲ ਹੈ? ਇੱਕ ਮਾਡਲ ਹੈ, ਠੀਕ ਆ। ਤੇ ਬਾਈ ਨਾਲ ਕੋਲ ਵੀ ਆਇਆ 575, ਆਪਾਂ ਤੁਹਾਨੂੰ ਬਾਈ ਦਿਖਾਵਾਂਗੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ, ਕਿਉਂਕਿ ਫਿਰ ਆਪਾਂ ਅੱਜ ਵਾਲੀ ਵੀਡੀਓ ਬਣਾ ਤਾਂ ਵੀਡੀਓ ਜ਼ਿਆਦਾ ਲੰਬੀ ਬਣ ਜਾਂਦੀ ਹੈ ਬਾਈ। ਤੇ
ਤੇ ਬਾਈ ਇੱਕ ਬੁੱਕ ਕਰਿਆ ਟਰੈਕਟਰ, ਉਹ 750 ਕੱਲ੍ਹ ਨੂੰ ਦੇਣਾ, ਉਹ ਪੱਠੇ ਪਰ ਦੇਣਾ ਉਹ।
ਨਵਾਂ ਬਾਈ, ਠੀਕ ਆ। ਅੱਛਾ, ਨਵਾਂ ਟਰੈਕਟਰ ਦੇਣਾ, ਠੀਕ ਆ। ਇੰਡੋ ਫਾਰਮ ਬਾਈ ਆਪਣੇ ਵੀ ਆਏ ਮਹੀਨੇ ਸਾਡੇ ਦੋ ਟਰੈਕਟਰ ਵੇਚ ਲਏ ਵੀਰੇ ਮੇਰੇ ਪਿੱਛੇ ਤੇ। ਇੱਕ ਟਰੈਕਟਰ ਪਰਸੋਂ ਜੋਧਨਾ ਨੇ ਦੇਤਾ ਮੈਸੀ ਕੱਟ ਲਏ ਵਿੱਚ, ਉਹ ਖੜਾ 9500, ਉਹ ਮੈਸੀ ਆਇਆ ਬਾਈ ਵਿੱਚ 9500, ਆਪਣੇ ਕੋਲ ਦੋ ਹੋ ਗਏ ਹੁਣ ਫਿਲਹਾਲ ਦੀ ਘੜੀ ਬਾਈ।
9000 ਹੋ ਗਿਆ ਤਾਂ ਸੇਲ ਨਾ,
9000 ਦੇਤਾ ਤਾਂ, ਹਾਂ 9000 ਵਿਕ ਲਿਆ ਤਾਂ 9500 ਇੱਕ ਮੇਰੇ ਕੋਲ ਖੜਾ ਘਰੇ, ਇੱਕ ਟਰੈਕਟਰ ਆ ਏ। ਤੇ ਬਾਕੀ ਬਾਬਲੇ ਵੀਰੇ, ਬਾਕੀ ਹੋਰ ਆਪਣੇ ਕੋਲ ਇੱਕ ਇੰਡੋ ਫਾਰਮ ਵੀ ਖੜਾ ਬਾਈ ਸੈਕਿੰਡ ਹੈਂਡ, ਹਾਂ ਦੋ ਖੜੇ ਨੇ, ਠੀਕ ਆ।
ਬਸ 2 ਰਹਿ ਗਏ ਆਪਣੇ ਕੋਲ, ਬਾਕੀ ਹੋ ਗਏ ਸੇਲ।
ਤੇ ਬਾਕੀ ਬਾਈ ਤੁਹਾਨੂੰ ਪਤਾ ਇਹ ਤੋਂ ਇਲਾਵਾ ਆਪਣੇ ਕੋਲ ਇੰਡੋ ਫਾਰਮ ਟਰੈਕਟਰ ਵੀ ਨੇ, ਤੇ ਜੇ ਕਿਸੇ ਮੇਰੇ ਵੀਰ ਭਰਾ ਨੇ ਇੰਡੋ ਫਾਰਮ ਲੈਣਾ ਤਾਂ ਉਹ ਵੀ ਆਪਣੇ ਕੋਲ ਆ ਕੇ ਦੇਖ ਸਕਦਾ ਹੈ। ਤੇ ਬਾਕੀ ਬਾਈ ਟਰੈਕਟਰ ਤੁਹਾਨੂੰ ਦਿਖਾ ਦਿੰਦੇ ਚੱਲਿਆ ਵਾ ਕਿੰਨਾ ਜੀ। ਲੋ 1159 ਘੰਟੇ ਸਮਾਂ ਸਾਨੂੰ 1150 ਘੰਟੇ ਟਰੈਕਟਰ ਚੱਲਿਆ ਬਾਈ। ਚਲਾਈ ਕੋਈ ਬਹੁਤ ਨਹੀਂ ਹੋਈ ਵੀ ਬਾਈ, ਬਿਲਕੁਲ ਜਾਇਜ਼ ਚਲਾਈ ਹੋਈ ਵੀ ਟਰੈਕਟਰ ਦੀ। ਟਾਇਰ ਟੱਪਾ ਮਤਲਬ ਕਿ ਜੋ ਵੀ ਨਾਲ ਦੇ ਘਸੇ ਆ, ਟਰੈਕਟਰ ਦੀ ਫੁੱਲ ਗਾਰੰਟੀ ਆਪਣੇ ਵੱਲੋਂ। ਜੇ ਕੋਈ ਟਰੈਕਟਰ 'ਚ ਕੋਈ ਵੀ ਕਮੀ ਪੇਸ਼ੀ ਹੋਈ ਬਾਈ, ਠੀਕ ਹੈ ਜੀ, ਜਿੰਨੇ ਦਾ ਟਰੈਕਟਰ ਲੈ ਕੇ ਜਾਓਗੇ ਉਨੇ ਦਾ ਬਾਈ ਜਦੋਂ ਮਰਜ਼ੀ ਟਰੈਕਟਰ ਸਾਡੇ ਕੋਲ ਆ ਕੇ ਖੜਾ ਕਰ ਜਿਓ, ਫੁੱਲ ਗਾਰੰਟੀ ਦਾ ਟਰੈਕਟਰ ਦੇਵਾਂਗੇ। ਐ ਨਹੀਂ ਹੈਗਾ ਵੀ ਟਰੈਕਟਰ ਦੇ ਤਾਂ ਸਾਡੀ ਜ਼ਿੰਮੇਵਾਰੀ ਖਤਮ ਹੈ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਬਾਈ। ਅਤੇ ਬਾਕੀ ਹੋਰ ਤਾਂ ਬਾਈ ਕੋਈ ਚੀਜ਼ ਦੱਸਣ ਵਾਲੀ ਰਹਿ ਨਹੀਂ ਗਈ। ਜੇ ਕੋਈ ਗੱਲਬਾਤ ਰਹਿ ਗਈ ਹੈ ਤਾਂ ਮੇਰਾ ਥੱਲੇ ਨੰਬਰ ਮੈਂਸ਼ਨ ਕਰੂੰਗਾ ਬਾਈ ਸਕਰੀਨ ਦੇ, ਉਹ 'ਤੇ ਜਾ ਕੇ ਗੱਲਬਾਤ ਕਰ ਸਕਦਾ ਫੋਨ 'ਤੇ। ਜਿਹੜਾ ਰੇਟ ਆ ਬਾਈ ਮੇਰਾ ਵੀਰ, ਕੋਈ ਵੀ ਵੀਰ ਫੋਨ 'ਤੇ ਨਾ ਮੇਰੇ ਨਾਲ ਰੇਟ ਕਰਿਓ, ਟਰੈਕਟਰ ਪਹਿਲਾਂ ਆ ਕੇ ਦੇਖ ਲਿਓ, ਚਲਾ ਕੇ ਦੇਖ ਲਿਓ, ਬਾਅਦ ਵਿੱਚ ਟਰੈਕਟਰ ਦਾ ਸੌਦਾ ਕਰ ਲਿਓ। ਟਰੈਕਟਰ ਆਪਾਂ ਜੋ ਵੀ ਪੂਰੇ ਰੇਟ 'ਤੇ ਹੋਊਗਾ, ਐਨ ਪੂਰਾ ਜਾਇਜ਼ ਰੇਟ 'ਤੇ ਟਰੈਕਟਰ ਦੇਵਾਂਗੇ, ਠੀਕ ਆ। ਡਿਮਾਂਡ ਆਪਾਂ ਤੁਹਾਨੂੰ ਦੱਸਤੀ 6,65,000 ਰੁਪਈਆ। ਬਹੁਤ ਮੇਰੇ ਵੀਰ ਬਾਈ ਫੋਨ 'ਤੇ ਹੀ ਗੱਲਾਂ ਕਰੀ ਜਾਂਦੇ ਨੇ ਬਾਈ ਇੰਨੇ ਦਾ ਲੈ ਜਾਣਾ, ਇੰਨੇ ਦਾ ਲੈ ਜਾਣਾ। ਅਤੇ ਮੇਰਾ ਵੀਰੇ ਫੋਨ 'ਤੇ ਅੱਜ ਤੱਕ ਸਾਡਾ ਮੇਰਾ ਕਦੇ ਨਹੀਂ ਕਿਸੇ ਨਾਲ ਸੌਦਾ ਬਣਿਆ। ਪਲੀਜ਼ ਕੋਸ਼ਿਸ਼ ਕਰਿਓ ਆ ਕੇ ਟਰੈਕਟਰ ਦੇਖਣ ਦੀ, ਠੀਕ ਹੈ ਜੀ। ਜ਼ਿਆਦਾਤਰ ਬਾਈ ਵੀਰ ਟਰੈਕਟਰ ਵਿੱਚ ਕਟਾਉਂਦੇ ਆ, ਤਾਂ ਵਿੱਚ ਵੀ ਤੁਹਾਡਾ ਟਰੈਕਟਰ ਜਿੰਨੇ ਦਾ ਹੋਇਆ ਜਾਇਜ਼ ਰੇਟ 'ਤੇ ਉਹ ਵੀ ਆਪਾਂ ਉਨੇ ਦਾ ਵਿੱਚ ਜ਼ਰੂਰ ਕੱਟਾਂਗੇ। ਅਤੇ ਇਹ ਤੋਂ ਇਲਾਵਾ ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਟਰੈਕਟਰ ਆਪਣਾ ਸਿੱਧਾ ਵੇਚਣਾ, ਕਈ ਵੀਰ ਹੁੰਦੇ ਵੀ ਟਰੈਕਟਰ ਸਿੱਧਾ ਸੇਲ ਕਰਨਾ, ਤਾਂ ਉਹ ਵੀ ਆਪਾਂ ਲੈ ਲੈਂਦੇ ਬਾਈ। ਕੋਈ ਵੀ ਟਰੈਕਟਰ ਹੋਵੇ, ਕਾਗਜ਼ ਪੱਤਰਾਂ ਦਾ ਓਕੇ ਹੋਵੇ ਜੀ, ਠੀਕ ਹੈ। ਅਤੇ ਆਪਣੇ ਟਰੈਕਟਰ ਦੀਆਂ ਮੈਨੂੰ ਫੋਟੋਆਂ, ਵੀਡੀਓਆਂ ਅਤੇ ਬਾਕੀ ਹੋਰ ਜੋ ਵੀ ਡਿਟੇਲ ਆ ਸਾਰੀ ਸੈਂਡ ਕਰ ਦਿਓ। ਅਤੇ ਬਾਕੀ ਬਾਈ ਆਪਣੇ ਕੋਲ ਇੰਡੋ ਫਾਰਮ ਨੇ ਟਰੈਕਟਰ, ਹੁਣ ਆਪਣੇ ਕੋਲ 5-6 ਟਰੈਕਟਰ ਖੜ੍ਹੇ ਨੇ ਸਟਾਕ ਦੇ ਵਿੱਚ। ਜੇ ਕਿਸੇ ਵੀ ਮੇਰੇ ਭਰਾ ਨੇ ਇੰਡੋ ਫਾਰਮ ਲੈਣਾ ਤਾਂ ਉਹ ਵੀ ਆ ਸਕਦਾ ਬਾਈ। 30 60, ਹੁਣ ਕਈ ਬਾਈ ਪੁੱਛੇ ਨੇ ਵੀ 30 60 ਵੀ 30 65, 30 60 ਅਤੇ 30 65 ਇੱਕੋ ਟਰੈਕਟਰ ਆ ਬਾਈ। ਹੁਣ ਪਹਿਲਾਂ ਆਉਂਦਾ ਸੀਗਾ 30 65, ਹੁਣ 30 60 ਆਉਣ ਲੱਗ ਗਿਆ, ਠੀਕ ਹੈ ਜੀ। ਟਰੈਕਟਰ ਉਹੀ ਆ, ਇੱਕੋ ਟਰੈਕਟਰ ਆ, ਕੋਈ ਫਰਕ ਨਹੀਂ। 50 HP, 55, 60, 65 ਸਾਰੇ ਟਰੈਕਟਰ ਮਿਲ ਜਾਂਦੇ ਨੇ ਇੰਡੋ ਫਾਰਮ। ਵਧੀਆ ਟਰੈਕਟਰ ਆ ਬਾਈ, ਰੇਟ ਵੀ ਜਾਇਜ਼ ਆ, ਕੰਮ ਵੀ ਵਧੀਆ ਕਰਦੇ ਨੇ। ਜੇ ਕਿਸੇ ਵੀ ਮੇਰੇ ਵੀਰ ਨੇ ਇੰਡੋ ਫਾਰਮ ਲੈਣਾ ਹੈ ਤਾਂ ਉਹ ਵੀ ਆਪਣੇ ਕੋਲ ਆ ਕੇ ਟਰੈਕਟਰ ਰੋਪੜ ਆਪਣੀ ਡੀਲਰਸ਼ਿਪ ਹੈ। ਅਤੇ ਬਾਕੀ ਲੋਕੇਸ਼ਨ ਦੱਸ ਦਈਏ, ਲੋਕੇਸ਼ਨ ਆਪਣੀ ਰੋਪੜ ਤੇ ਜਿਹੜਾ ਅਨੰਦਪੁਰ ਸਾਹਿਬ ਮੇਨ ਹਾਈਵੇ ਆ, ਉਹ 'ਤੇ ਹੀ ਆਪਣੀ ਏਜੰਸੀ ਆ, ਠੀਕ ਹੈ ਜੀ। ਅਤੇ ਬਿਲਕੁਲ ਸਮਝ ਲਓ ਆਪਣੀ ਦਾਣਾ ਮੰਡੀ ਦੇ ਵਿੱਚ ਏਜੰਸੀ ਆ ਬਾਈ, ਠੀਕ ਹੈ ਜੀ। ਇਹ ਤੋਂ ਇਲਾਵਾ ਆਪਣੇ ਕੋਲ ਮੈਸ ਸੋਨਾਲੀਕਾ ਖੜਾ ਜੀ DI 60, ਤੁਹਾਨੂੰ ਦਿਖਾ ਦਿੰਦੇ ਜੀ। DI 60 ਖੜਾ, RX 4x4 turbo ਲੱਗਿਆ ਬਾਈ। ਮੈਸੀ ਖੜਾ 9500। ਅਤੇ ਜੇ ਕੋਈ ਵੀ ਮੇਰਾ ਵੀਰ ਸੋਨਾਲੀਕਾ ਦਾ ਚਾਹਵਾਨ ਹੈ, ਉਹ ਵੀ ਆ ਕੇ ਦੇਖ ਲਿਓ ਬਾਈ। ਆਪਣਾ PB 27 number ਹੈ, ਖਰੜ ਦਾ, ਬਹੁਤ ਵਧੀਆ ਟਰੈਕਟਰ ਹੈ, ਖੇਤੀਬਾੜੀ 'ਤੇ ਚੱਲਿਆ ਹੋਇਆ ਜੀ। ਅਤੇ ਠੀਕ ਹੈ ਜੀ ਬਾਈ, ਵੀਡੀਓ ਵੀ ਲੰਬੀ ਹੋਈ ਜਾਂਦੀ। ਅੱਜ ਥੋੜ੍ਹਾ ਮੌਸਮ ਵੀ ਖਰਾਬ ਹੈ, ਸਵੇਰ ਦਾ ਦੱਖਣ ਚੱਲ ਰਿਹਾ। ਅਤੇ ਬਾਕੀ ਇਹਦੇ ਗੰਨੇ ਦਾ ਕੰਮ ਬਾਈ ਥੋੜ੍ਹਾ ਬਹੁਤਾ ਲਾ ਤਾ ਗੰਨਾ, ਬਾਕੀ ਮਾੜਾ ਮੋਟਾ ਰਹਿ ਗਿਆ, ਉਹ ਆਪਾਂ ਥੋੜ੍ਹਾ ਜਿਹਾ ਰੁੱਕ ਕੇ ਲਾਵਾਂਗੇ ਹੋਰ, ਮੰਨ ਕੇ ਚਲੋ ਵੀ 15-20 ਦਿਨ ਹੋਰ ਲੱਗ ਜਾਣੇ ਆ, ਠੀਕ ਹੈ ਜੀ। ਅਤੇ ਠੀਕ ਹੈ ਜੀ, ਅੱਜ ਦੇ ਵੀਡੀਓ ਵਿੱਚ ਇੰਨਾ ਹੀ ਜੀ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਕਰਿਓ ਅਤੇ ਆਪਣੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਅਤੇ ਮਿਲਦੇ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।